ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਗਮਾਨੀ ਵਾਲਾ ਮੋੜ ਰਿਲਾਇੰਸ ਪੰਪ ਦੇ ਨਜ਼ਦੀਕ ਵਾਪਰਿਆ ਭਿਆਨਕ ਹਾਦਸਾ। ਕਾਰ ਅਤੇ ਘੋੜੇ ਟਰਾਲੇ ਦੇ ਵਿਚਾਲੇ ਹੋਈ ਸਿੱਧੀ ਟੱਕਰ, ਇੱਕ ਦੀ ਮੌਤ। ਜਾਣਕਾਰੀ ਮੁਤਾਬਕ ਜਲਾਲਾਬਾਦ ਤੋਂ ਫਾਜ਼ਿਲਕਾ ਹਾਈਵੇ ਤੇ ਗਮਾਨੀ ਵਾਲਾ ਮੋੜ ਰਿਲਾਇੰਸ ਪੰਪ ਦੇ ਨਜ਼ਦੀਕ ਇੱਕ ਮੰਦਭਾਗਾ ਹਾਦਸਾ ਵਾਪਰਿਆ, ਜਿਸ ਦੇ ਵਿੱਚ GURUHARSAHAI ਦੇ ਝਾਵਲਾ ਪਿੰਡ ਦੇ ਰਹਿਣ ਵਾਲੇ ਅਮਰਜੀਤ ਸਿੰਘ ਨਾਮਕ ਸ਼ਖਸ ਦੀ ਮੌਤ ਹੋ ਗਈ ਹੈ, ਜੋ ਕਿ ਉਸ ਦਾ ਭਰਾ ਪ੍ਰੀਤਮ ਸਿੰਘ, ਜੋ ਕਿ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਉਸ ਦੇ ਸੱਟਾਂ ਲੱਗੀਆਂ ਹਨ। ਹਾਦਸਾ ਉਸ ਵੇਲੇ ਵਾਪਰਿਆ ਜਦ ਰਿਲਾਇੰਸ ਪੰਪ ਦੇ ਨਜ਼ਦੀਕ ਜਲਾਲਾਬਾਦ ਤੋਂ ਫਾਜ਼ਿਲਕਾ ਕਿਸੇ ਵਿਆਹ ਸਮਾਗਮ 'ਚ ਜਾ ਰਹੇ ਦੋਨੋਂ ਸਕੇ ਭਰਾ ਸਾਹਮਣੇ ਤੋਂ ਆ ਰਹੇ ਸੀਮਟ ਦੇ ਭਰੇ ਘੋੜਾ ਟਰਾਲਾ ਦੇ ਨਾਲ ਕਾਰ ਟਕਰਾ ਗਈ। ਦੱਸਿਆ ਜਾ ਰਿਹਾ ਹੈ ਕਿ ਕਾਰ ਵਾਲਾ ਓਵਰਟੇਕ ਕਰਦੇ ਵਕਤ ਹਾਦਸੇ ਦਾ ਸ਼ਿਕਾਰ ਹੋਇਆ ਹੈ। ਮੌਕੇ ਤੇ ਪੁਲਿਸ ਪਹੁੰਚੀ ਹੈ, ਜਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਪਰ ਕੋਈ ਪਤਾ ਤੁਹਾਨੂੰ?
ਭਾਜੀ, ਗੱਡੀ ਆਈ ਜਾਂਦੀ ਸੀ ਇਧਰੋਂ ਜਲਾਲਾਬਾਦ ਸਾਈਡ ਤੋਂ ਤੇ ਯਕਦਮ ਇਹਦੇ ਅੱਗੇ ਸੀਗਾ ਉਹ ਮੋਟਰਸਾਈਕਲ ਤੇ ਜਿਹੜਾ ਜਗਾੜੂ ਰੇੜਾ ਜਾਂਦਾ ਹੈ, ਉਹਨੂੰ ਕ੍ਰੋਸ ਕਰਨ ਲੱਗਿਆ ਤੇ ਗੱਡੀ ਸੰਭਲੀ ਨਹੀਂ, ਯਕਦਮ ਇਧਰ ਘੋੜੇ ਵਾਲੀ ਸਾਈਡ ਹੋ ਗਈ।
ਹਾਂਜੀ। ਅੱਛਾ।
ਤੇ ਜਾ ਕੇ ਵਿੱਚ ਵੱਜੀ ਆ।
ਅੱਛਾ।
ਹਾਂ, ਯਕਦਮ ਹੋ ਗਈ, ਪਤਾ ਨਹੀਂ ਸੰਭਲੀ ਨਹੀਂ ਉਹਦੇ ਤੋਂ, ਕੀ ਨਹੀਂ ਹੋਇਆ।
ਘੋੜਾ ਆਪਦੀ ਸਾਈਡ ਤੇ ਸੀ?
ਘੋੜਾ ਆਪਦੀ ਸਾਈਡ ਚਲਾ।
ਅੱਛਾ।
ਹਾਂਜੀ।
ਤੇ ਕਾਰ ਸਪੀਡ ਤੇ ਸੀਗੀ?
ਕਾਰ ਨਾਰਮਲ ਸਪੀਡ, ਜ਼ਿਆਦਾ ਸਪੀਡ ਨਹੀਂ ਸੀ।
ਜ਼ਿਆਦਾ ਸਪੀਡ ਨਾਰਮਲ।
ਹਾਂ, ਨਾਰਮਲ 50।
ਤੁਸੀਂ ਵੇਖਿਆ ਇਹ?
ਮੈਂ ਪਿੱਛੇ ਸੀ, ਅਰਟਿਗਾ ਗੱਡੀ ਸੀ ਮੇਰੇ ਕੋਲੇ।
ਅੱਛਾ, ਤੁਸੀਂ ਪਿੱਛੇ ਗੱਡੀ ਤੇ ਆ ਰਹੇ ਸੀ।
ਹਾਂ, ਮੈਂ ਪਿੱਛੇ ਆ ਰਿਹਾ ਸੀ।
ਤੇ ਇਹ ਕਿੰਨੇ ਲੋਕ ਸੀ ਇਹਦੇ ਵਿੱਚ?
ਦੋ ਸੀਗੇ ਭਾਜੀ।
ਦੋ ਸੀਗੇ, ਠੀਕ ਹੈ। ਤੇ ਦੂਸਰੇ ਨੂੰ?
ਉਹਨੂੰ ਸੱਟਾਂ ਲੱਗੀਆਂ ਸੀ, ਉਹਨੂੰ ਤਾਂ ਕੱਢ ਲਿਆ ਸੀ ਪਿੱਛੋਂ ਬਾਹਰ।
ਅੱਛਾ, ਉਹਨੂੰ ਸੱਟ ਲੱਗੀਆਂ। ਤੇ ਇਹ ਬਾਈ ਦੀ ਮੌਕੇ ਤੇ ਮੌਤ ਹੋ ਗਈ?
ਤੇ ਮੌਕੇ ਤੇ ਹੋ ਗਈ ਸੀ।
ਕੀ ਨਾਂ ਹੈ ਤੁਹਾਡਾ?
ਮਲਕੀਤ ਸਿੰਘ ਜੀ।
ਪਿੰਡ ਦਾ ਗੁਰੂਸਾ ਜੀ, ਮੇਰੇ ਚਾਚੇ ਦਾ ਜਾਣ ਪਛਾਣ ਹੈ ਜੀ, ਝਾਵਲਾ ਪਿੰਡ ਤੋਂ ਹੀ।
ਝਾਵਲਾ ਪਿੰਡ ਤੋਂ ਹੀ?
ਹਾਂਜੀ, ਝਾਵਲਾ ਪਿੰਡ ਗੁਰੂ ਹਾਂਜੀ, ਪਤਾ ਨਹੀਂ, ਇਹਨਾਂ ਨਹੀਂ ਪਤਾ ਕਿੱਥੇ ਜਾ ਰਹੇ ਸੀ, ਤਾਂ ਜੋ ਫਾਜ਼ਿਲਕਾ ਤੋਂ ਆ ਰਹੇ ਸੀਗੇ ਤੇ ਐਕਸੀਡੈਂਟ ਹੋਇਆ ਵੇਖਿਆ ਜੀ, ਸਾਨੂੰ ਜਾਣਦੇ ਸੀ ਚੰਗੀ ਤਰ੍ਹਾਂ।
ਤੇ ਕਿੱਥੇ ਜਾ ਰਹੇ ਸੀ, ਕੋਈ ਪਤਾ ਹੈ?
ਅਸੀਂ ਪਿੰਡ ਫੋਨ ਕੀਤਾ ਜੀ, ਸਾਡੇ ਆ ਰਹੇ ਮਤਲਬ ਮੇਰੇ ਬ੍ਰਦਰ ਜੀ ਆ ਰਹੇ ਆ, ਸਾਡਾ ਸਾਰਾ ਪਰਿਵਾਰ ਪਿੱਛੋਂ ਹੀ ਆ ਰਹੇ, ਤੇ ਚਾਚੇ ਤਾਏ ਜੋ ਵੀ ਸਰਪੰਚ ਪਿੰਡ ਦੇ ਆ ਰਹੇ, ਮੁੱਧਰ ਸਾਰੇ ਪਿੰਡ ਵਾਲੇ ਪਰਿਵਾਰ ਵੀ ਪਹੁੰਚ ਰਹੇ ਹੈ, ਜਲਾਲਾਬਾਦ ਪਹੁੰਚ ਗਏ, ਬਸ ਆ ਕੇ 5 ਮਿੰਟ।
ਤੁਹਾਨੂੰ ਮਿਲੀ ਹੈ, ਕਿੱਦਾਂ ਇਹ ਹਾਦਸਾ ਵਾਪਰਿਆ?
ਇਹ ਸਰ, ਜਦੋਂ ਇਹ ਹਾਦਸਾ ਵਾਪਰਿਆ ਕੋਈ ਟਾਈਮ ਬਾਅਦ ਹੀ ਮੇਰੇ ਜਿਹੜੇ ਜ਼ਿਲ੍ਹਾ ਇੰਚਾਰਜ ਨੇ ਪਰਮਜੀਤ ਸਿੰਘ, ਉਹ ਲੰਘ ਰਹੇ ਸੀ। ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਰਿਲਾਇੰਸ ਪੰਪ ਦੇ ਕੋਲ ਇੱਕ ਕਾਰ ਦਾ ਤੇ ਇੱਕ ਟਰੱਕ ਦਾ ਐਕਸੀਡੈਂਟ ਹੋ ਗਿਆ ਹੈ, ਜਿੱਥੇ ਜਾਮ ਲੱਗ ਗਿਆ ਹੈ। ਜਦੋਂ ਮੈਨੂੰ ਪਤਾ ਲੱਗਿਆ, ਨਾਲ ਦੀ ਨਾਲ ਹੀ ਮੈਂ ਉੱਥੋਂ ਮੋਟਰਸਾਈਕਲ ਚੱਕ ਕੇ ਜੀ ਇੱਥੇ ਪਹੁੰਚਿਆ। ਮੇਰੇ ਆਉਣ ਤੋਂ ਪਹਿਲਾਂ ਜਿਹੜੇ ਆ ਕੇ ਜੀ ਟ੍ਰੈਫਿਕ ਨੂੰ ਅਸੀਂ ਸਹੀ ਤਰੀਕੇ ਨਾਲ ਚਾਲੂ ਕੀਤਾ ਹੈ। ਜਦੋਂ ਆ ਕੇ ਦੇਖਿਆ ਜੀ, ਇੱਕ ਵਿਅਕਤੀ ਜਿਹੜਾ ਜੀ ਪੂਰਾ ਹੋ ਚੁੱਕਿਆ ਹੈ, ਜਿਹਨੂੰ ਇੱਕ ਸਾਈਡ ਤੇ ਪਾ ਰੱਖਿਆ। ਜਿਹੜੇ ਦੋ ਜਣੇ ਸੀ ਤੇ ਇੱਕ ਨੂੰ ਜਿਹੜਾ ਐਂਬੂਲੈਂਸ ਤੇ ਪਾ ਕੇ ਜਿਹੜਾ ਜੀ ਸਿਵਲ ਹਸਪੀਟਲ ਭੇਜਤਾ ਹੈ। ਇਹਦੇ ਬਾਰੇ ਪਤਾ ਲੱਗ ਰਿਹਾ ਜੀ ਇਹ ਮੁਲਾਜ਼ਮ ਹੈ, ਇਹ ਨਹੀਂ ਕਲੀਅਰ ਹੋ ਰਿਹਾ ਜੀ ਇਹ ਮੁਲਾਜ਼ਮ ਹੈ ਕਿਸ ਮਹਿਕਮੇ।
ਅੱਛਾ।
ਜੇਕਰ ਪਤਾ ਲੱਗ ਜਾਏ ਤੇ ਰਿਸ਼ਤੇਦਾਰ ਆ ਰਹੇ ਨੇ, 2-4 ਮਿੰਟ ਤੱਕ ਪਹੁੰਚ ਜਾਂਦੇ ਨੇ, ਫਿਰ ਪਤਾ ਲੱਗ ਜਾਂਦਾ ਵੀ ਇਹ ਮੁਲਾਜ਼ਮ ਕਿਸ ਮਹਿਕਮੇ।
ਤੇ ਕਿੰਨੇ ਲੋਕ ਸੀ ਗੱਡੀ ਵਿੱਚ?
ਦੋ ਜੀ।
ਦੋ ਸੀ।
ਹਾਂਜੀ।
ਦੂਸਰਾ ਕਿੱਥੇ?
ਦੂਸਰੇ ਨੂੰ ਜੀ ਐਂਬੂਲੈਂਸ ਤੇ ਸਿਵਲ ਹਸਪੀਟਲ ਭੇਜ ਦਿੱਤਾ।
ਸਿਵਲ ਹਸਪਤਾਲ।
ਹਾਂਜੀ, ਸਿਵਲ ਹਸਪੀਟਲ।
ਤੇ ਪਰਿਵਾਰਕ ਮੈਂਬਰ?
ਪਰਿਵਾਰਕ ਮੈਂਬਰ ਜਿਹੜੇ ਨੇ ਇਹਨਾਂ ਦੇ ਪਿੰਡ ਕੁਝ ਰਿਸ਼ਤੇ, ਇੱਕ ਰਿਸ਼ਤੇਦਾਰ ਇੱਥੇ ਪਹੁੰਚਿਆ ਜੀ। ਉਹਨਾਂ ਨੇ ਦੱਸਿਆ ਕਿ ਇਹ ਉਹਨਾਂ ਦਾ ਰਿਸ਼ਤੇਦਾਰ ਹੈ ਤੇ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਤਾ ਹੈ, ਬਸ ਕੋਈ ਟਾਈਮ ਵਿੱਚ ਪਹੁੰਚ ਜਾਂਦੇ ਨੇ, ਫਿਰ ਕਲੀਅਰ ਹੋ ਜਾਊਗਾ ਕਿ ਮੁਲਾਜ਼ਮ ਕਿਸ ਮਹਿਕਮੇ।
ਟਰੱਕ ਡਰਾਈਵਰ ਦਾ ਕੋਈ ਪਤਾ ਲੱਗਿਆ ਜੀ?
ਨਹੀਂ, ਟਰੱਕ ਡਰਾਈਵਰ ਜਿਹੜਾ ਜੀ ਨਹੀਂ ਪਤਾ ਲੱਗਿਆ।
ਹਾਲੇ ਤਾਂ ਹੀ ਨਹੀਂ ਪਤਾ।
ਹਾਂਜੀ, ਅਜੇ ਤੱਕ ਨਹੀਂ ਪਤਾ ਲੱਗਿਆ ਜੀ। ਟਰੱਕ ਡਰਾਈਵਰ ਦਾ ਪਤਾ ਨਹੀਂ ਲੱਗਿਆ ਜੀ ਕਿੱਥੇ ਹੈ ਜੀ। ਕੁਝ ਟਾਈਮ ਪਤਾ ਲੱਗ ਜਾਂਦਾ ਫਿਰ ਉਹਦੇ ਮੁਤਾਬਿਕ।